ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਡੀਪੀਓ ਫਿਲੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਲੜਦੇ ਲੋਕ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਰੋਸ ਪ੍ਰਦਰਸ਼ਨ ਵਿੱਚ ਸ਼ਾਮਲ ਮਈਆ ਭਗਵਾਨ ਦੇ ਦਰਬਾਰ ਦੇ ਸੇਵਕ, ਫਿਲੌਰ ਸ਼ਹਿਰ ਦੇ ਨਿਵਾਸੀ, ਸਾਡੇ ਅਧਿਆਪਕ ਜਥੇਬੰਦੀ ਦੇ ਆਗੂ ਸਾਹਿਬਾਨ ਸਰਦਾਰ ਹਰਕਮਲ ਸਿੰਘ ਜੀ ਗੜਾ, ਜਗਜੀਤ ਸਿੰਘ ਜੀ, ਵਿਸ਼ਾਲ ਸੈਣੀ ਜੀ, ਗੌਤਮ ਸ਼ਰਮਾ ਜੀ, ਮਨੀਸ਼ ਕਪੂਰ ਜੀ ਅਤੇ ਹੋਰ ਵੀਰ ਅਤੇ ਭੈਣਾਂ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਅਲੈਕਮ। ਪਿਛਲੇ ਬਾਰਾਂ ਦਿਨਾਂ ਤੋਂ ਇਹ ਧਰਨਾ ਚੱਲ ਰਿਹਾ। ਦੋ ਹਜ਼ਾਰ ਚੌਦਾਂ ਦੇ ਵਿੱਚ ਭਾਰਤ ਸਰਕਾਰ ਨੇ ਸਵੱਛ ਭਾਰਤ ਅਭਿਆਨ ਦੇ ਤਹਿਤ ਇੱਕ ਮਿਸ਼ਨ ਸ਼ੁਰੂ ਕੀਤਾ ਸੀਗਾ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਸੀਗਾ ਕਿ ਸਵੱਛ ਭਾਰਤ ਅਭਿਆਨ ਹੈ ਜਿਹੜਾ, ਇਹਨੂੰ ਲੋਕ ਲਹਿਰ ਦੇ ਵਜੋਂ ਲੋਕਾਂ 'ਚ ਲੈ ਕੇ ਜਾਇਆ ਜਾਊਗਾ। ਪਰ ਉਹ ਲੋਕ ਲਹਿਰ ਕਿੱਥੇ ਤੱਕ ਪਹੁੰਚੀ ਆ ਤੇ ਫਿਲੌਰ ਸ਼ਹਿਰ ਦੇ ਵਿੱਚ ਉਹ ਕਿਸ ਰੂਪ 'ਚ ਪਹੁੰਚੀ ਆ, ਉਹ ਤੁ- ਤੁਹਾਨੂੰ ਅੱਜ ਇੱਥੇ ਬੈਠਣ ਲਈ ਮਜਬੂਰ ਹੋਣਾ ਪੈ ਗਿਆ। ਜਿਹੜੇ ਵੀ ਮਿਸ਼ਨ ਨੇਗੇ, ਭਾਵੇਂ ਕਿ ਉਹ ਕੋਈ ਮਰਜ਼ੀ ਸਰਕਾਰ ਵੱਲੋਂ ਚਲਾਇਆ ਜਾਵੇ, ਪਰ ਜਿੰਨਾ ਚਿਰ ਭਾਰਤ ਦੇ ਲੋਕ ਆਪਣੇ ਹੱਕਾਂ ਪ੍ਰਤੀ, ਅਧਿਕਾਰਾਂ ਪ੍ਰਤੀ, ਸੰਵਿਧਾਨਕ ਰਾਈਟਸ ਪ੍ਰਤੀ ਅਵੇਅਰ ਨਹੀਂ ਹੈਗੇ, ਜਿਹੜੇ ਸਾਡੇ ਧਰਨੇ ਆ, ਮੁਜ਼ਾਹਰੇ ਆ, ਗੋਸ਼ਟੀਆਂ ਨੇ, ਕਨਵੈਨਸ਼ਨਾਂ ਹੁੰਦੀਆਂ ਨੇ, ਉਹ ਇੱਕ ਪਾਰਟ ਨੇ ਸਾਡੇ ਲੋਕਤੰਤਰ ਦਾ, ਲੋਕਾਂ ਦੀ ਆਵਾਜ਼ ਉਠਾਉਣ ਦਾ। ਇਹਦੇ ਨਾਲ ਨਾਲ ਜਿੱਥੇ ਇਹ ਸਾਰਾ ਕੰਮ ਜਥੇਬੰਦੀ ਵੱਲੋਂ ਕੀਤਾ ਜਾ ਰਿਹਾ, ਮੈਂ ਸਿਰਫ ਬੇਨਤੀ ਕਰੂੰਗਾ ਜਾਂ ਇਹ ਪੁੱਛਣਾ ਚਾਹੁੰਦਾ ਕਿ ਇਸ ਸੰਬੰਧੀ ਇਸ ਪ੍ਰਸ਼ਾਸਨ ਤੋਂ ਇਲਾਵਾ ਅਸੀਂ ਭਾਰਤ ਸਰਕਾਰ ਨੂੰ ਕੋਈ ਚਿੱਠੀ ਲਿਖੀ ਆ ਜਾਂ ਨਹੀਂ? ਮੈਂ ਇੱਥੇ ਸੁਝਾਅ ਦੇਣਾ ਚਾਹੁੰਦਾ, ਮੈਂ ਇਹਦੇ ਵਿੱਚ ਤੁਹਾਡੀ ਮਦਦ ਵੀ ਕਰਾਂਗਾ। ਇਸ ਦੇ ਸੰਬੰਧ ਦੇ ਵਿੱਚ ਸੈਂਟਰ ਗਵਰਨਮੈਂਟ ਨੂੰ, ਮਨੁੱਖੀ ਅਧਿਕਾਰ ਕਮਿਸ਼ਨ ਨੂੰ, ਪੰਜਾਬ ਦੇ ਫੂਡ ਕਮਿਸ਼ਨ ਨੂੰ। ਆ ਪਿਛਲੇ ਸਮੇਂ ਸਾਡੇ ਸਕੂਲ ਵਿੱਚ ਆਇਆ, ਜਾਣ ਬੁੱਝ ਕੇ ਉਸਨੇ ਮੇਰੇ ਨਾਲ ਪਰੇਸ਼ਾਨੀ ਬਦਤਮੀਜ਼ੀ ਨਾਲ ਪੇਸ਼ ਆਇਆ, ਜਦੋਂ ਕਿ ਉਹਨੂੰ ਦਿਸਦਾ ਹੋਣਾ ਚਾਹੀਦਾ ਜਿਹੜਾ ਗੰਦਾ ਪਾਣੀ ਗਲੀਆਂ ਨਾਲੀਆਂ ਦੇ ਵਿੱਚ ਫਿਰਦਾ, ਕਿੰਨੇ ਮੱਖਰ ਮੱਛੀ ਜਿਹੜੇ ਹੈਗੇ ਆ, ਕੀਟ ਪਤੰਗੇ ਭੋਜਨਾਂ ਤੇ ਬੈਠਦੇ ਆ, ਕਿੰਨੀਆਂ ਰੇਹੜੀਆਂ ਸੜਕਾਂ ਤੇ ਲੱਗੀਆਂ, ਨੰਗਾ ਭੋਜਨ ਵਿਕ ਰਿਹਾ। ਇਹ ਕਮਿਸ਼ਨ ਨੇ ਜਿਹੜੇ ਉੱਥੇ ਕਿਉਂ ਨਹੀਂ ਜਾਂਦੇ?
ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਾਂਗਾ, ਜਿੰਨੇ ਵੀ ਪੰਜਾਬ ਸਰਕਾਰ ਦੇ ਕਮਿਸ਼ਨ ਨੇ ਔਰ ਭਾਰਤ ਸਰਕਾਰ ਦੇ ਕਮਿਸ਼ਨ ਨੇ, ਉਹਨਾਂ ਸਾਰਿਆਂ ਨੂੰ ਇੱਕ ਚਿੱਠੀ ਲਿਖੋ ਕਿ ਫਿਲੌਰ ਸ਼ਹਿਰ ਦੀ ਧਰਤੀ ਦੇ ਉੱਤੇ ਜਿੱਥੇ ਭਗਵਾਨ ਮਈਆ ਜੀ ਦਾ ਵਾਸ ਹੈ, ਉਹਦੇ ਦਰਾਂ ਦੇ ਉੱਤੇ ਜਿਹੜੇ ਇੱਥੇ ਲੋਕ ਸ਼ਰਧਾ ਦੇ ਨਾਲ ਆਪਣਾ ਉਹਨੂੰ ਪਰਮਾਤਮਾ ਮੰਨਦੇ ਆ, ਉਹਨੂੰ ਪੂਜਣ ਜਾਂਦੇ ਆ, ਜਾਂ ਉੱਥੇ ਦੇ ਨੇੜੇ ਦੇ ਵਸਣ ਵਾਲੇ ਲੋਕ ਅੱਜ ਬਹੁਤ ਵੱਡੇ ਸੰਕਟ ਦੇ ਵਿੱਚੋਂ ਲੰਘ ਰਹੇ ਆ। ਉੱਥੇ ਜਿਹੜਾ ਗੰਦਗੀ ਭਰਿਆ ਪਾਣੀ, ਸੀਵਰੇਜ ਦਾ ਪਾਣੀ ਲੋਕਾਂ ਦੇ ਲਈ ਜਿੱਥੇ ਬਿਮਾਰੀ ਦਾ ਰਾਹ ਰਾਹ ਖੋਲ ਰਿਹਾ ਹੈ, ਉਹਦੇ ਨਾਲ ਨਾਲ ਆਉਣ ਜਾਣ ਵਾਲੇ ਰਾਹੀਆਂ ਦੇ ਲਈ ਉਹ ਪੁਲ ਦੇ ਥੱਲੋਂ ਦੀ ਲੰਘਣਾ ਬੜਾ ਔਖਾ ਹੋ ਰਿਹਾ ਹੈ। ਔਰ ਬੱਚੇ ਆ ਜਿਹੜੇ ਜਾਂ ਸਾਡੀਆਂ ਛੋਟੇ ਬੱਚੇ, ਧੀਆਂ ਭੈਣਾਂ, ਸਕੂਲ ਵਿਦਿਆਰਥੀ ਉੱਥੋਂ ਦੀ ਨੰਗੇ ਪੈਰੀ ਜਾਂ ਪੈਦਲ ਚੱਲ ਕੇ ਨਹੀਂ ਲੰਘ ਸਕਦੇ, ਜੇਕਰ ਕੋਈ ਸਾਧਨ ਹੈਗਾ ਤਾਂ ਲੰਘ ਸਕਦੇ ਆ। ਤਾਂ ਇਹ ਸਾਰੀਆਂ ਗੱਲਾਂ ਨੂੰ ਲਿਖ ਕੇ ਪੰਜਾਬ ਸਰਕਾਰ ਦੇ ਜਿੰਨੇ ਅਦਾਰੇ ਆ, ਚਾਹੇ ਉਹ ਚੀਫ ਸੈਕਟਰੀ ਆ, ਚਾਹੇ ਮੁੱਖ ਮੰਤਰੀ ਆ, ਚਾਹੇ ਸਾਡਾ ਸਿਹਤ ਵਿਭਾਗ ਆ, ਤੇ ਨਾਲ ਨਾਲ ਜਿਹੜੇ ਸਾਡੇ ਹੋਰ, ਕਿਉਂਕਿ ਬਹੁ ਗਿਣਤੀ ਲੋਕ ਨੇ ਜਿਹੜੇ ਇੱਥੇ ਰਹਿੰਦੇ ਆ, ਬਹੁ ਗਿਣਤੀ ਸਾਡੀ ਜਿਹੜੀ ਪਾਪੂਲੇਸ਼ਨ ਆ, ਉਹ ਮੈਜੋਰਿਟੀ ਆਫ ਪੀਪਲ ਕੋਈ ਐਸਸੀ ਆ ਜਾਂ ਬੀਸੀ ਆ ਜਾਂ ਗਰੀਬ ਲੋਕ ਆ ਜਿਹੜੇ ਪਿੰਡਾਂ 'ਚ ਰਹਿੰਦੇ ਆ। ਤਾਂ ਇਹਨਾਂ ਸਾਰੇ ਕਮਿਸ਼ਨਾਂ ਨੂੰ ਇਹ ਜਿਹੜੀਆਂ ਚਿੱਠੀਆਂ ਨੇ ਲਿਖੀਆਂ ਜਾਣੀਆਂ ਬਣਦੀਆਂ ਨੇ। ਮੇਰੇ ਵੱਲੋਂ ਡਰਾਫਟਿੰਗ ਜੇ ਕੋਈ ਲੈਟਰ ਕਰਨੀ ਆ, ਤੁਹਾਡੀ ਪੂਰੀ ਮਦਦ ਕੀਤੀ ਜਾਊਗੀ। ਮੈਂ ਇੰਨੀ ਕਹਿੰਦਾ ਹੋਇਆ, ਬਹੁਤਾ ਸਮਾਂ ਨਾ ਲੈਂਦਾ ਹੋਇਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।